ਜੀ, ਸਤਿ ਸ਼੍ਰੀ ਅਕਾਲ। ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਟਾਈਮ ਹੋ ਗਿਆ ਰਾਤ ਦਾ 9 ਵਜੇ ਦਾ, ਤੇ ਅੱਜ ਆਪਾਂ ਸ਼ਾਪ ਤੇ ਬਹੁਤ ਜ਼ਿਆਦਾ ਲੇਟ ਹੋ ਗਏ ਤੇ ਆਪਣੇ ਘਰ ਹੋਰ ਵੀ ਗੈਸਟ ਆਏ ਹੋਏ ਨੇ ਤੇ ਉਹਨਾਂ ਨੂੰ ਮੈਂ ਤੁਹਾਨੂੰ ਹਜੇ ਠਹਿਰ ਕੇ ਮਿਲਾ ਦੂੰਗੀ। ਤੇ ਮਿਲਦੇ ਰਹਿੰਦੇ ਆ, ਤੁਸੀਂ ਉਹ ਵਾਲੇ ਗੈਸਟ ਆ ਜਿਹੜੇ, ਉਹਨਾਂ ਨੂੰ ਮਿਲਦੇ ਰਹਿੰਦੇ ਆ। ਚਲੋ ਆਪਾਂ ਉਹਨਾਂ ਨੂੰ ਰੋਟੀ ਪਾਣੀ ਫੜਾ ਦਈਏ ਪਹਿਲਾਂ, ਫਿਰ ਆਪਾਂ ਅਗਲੀ ਗੱਲ ਕਰਾਂਗੇ ਤੁਹਾਡੇ ਨਾਲ। ਜੀ, ਆਪਾਂ ਰੋਟੀ ਪਾਣੀ ਖਾ ਲਿਆ ਤੇ ਹੁਣ ਹੋ ਗਏ ਆ ਫ੍ਰੀ। ਤੇ ਅੱਜ ਹੀ ਮੈਨੂੰ ਕਿਸੇ ਭੈਣ ਦਾ ਨਾ ਮੈਸੇਜ ਆਇਆ ਸੀ, ਕਹਿੰਦੀ ਭੈਣੇ ਤੁਸੀਂ ਨਾ ਐਨਕਾਂ ਨਾ ਲਾਇਆ ਕਰੋ, ਐਨਕਾਂ ਤੋਂ ਬਿਨਾਂ ਠੀਕ ਲੱਗਦੇ ਹੋ। ਉਹ ਐਕਚੁਅਲੀ ਨਾ ਜੀ ਮੈਨੂੰ ਆਦਤ ਜਿਹੀ ਪਈ ਹੋਈ ਆ, ਕੁਛ ਤਾਂ ਸਰ ਵੀ ਜਾਵੇ ਪਰ ਮੈਂ ਸਾਰਾ ਦਿਨ ਲਾਈ ਰੱਖਦੀ ਹਾਂ, ਮੈਨੂੰ ਬਹੁਤ ਜ਼ਿਆਦਾ ਆਦਤ ਪੈ ਗਈ ਹੈ ਲਾਉਣ ਦੀ ਤੇ ਰਿਹਾ ਜਿਹਾ ਨਹੀਂ ਜਾਂਦਾ ਹੈਗਾ। ਐ ਨਾ ਐ ਲੱਗਦਾ ਹੁੰਦਾ ਜਿਵੇਂ ਅੱਖਾਂ 'ਚ ਹਵਾ ਜਿਹੀ ਵੱਜਦੀ ਹੁੰਦੀ ਹੈ। ਤੇ ਲਓ ਜੀ, ਹੁਣ ਮੈਂ ਤੁਹਾਨੂੰ ਇੱਕ ਚੀਜ਼ ਦਿਖਾਉਣ ਲੱਗੀ ਹੈਗੀ ਆ, ਤੇ ਉਹ ਹੈਗਾ ਆਪਣਾ ਜਿਹੜਾ ਮੁਲੱਠੀ ਦਾ ਸੀਰਮ, ਜਿਹੜਾ ਆਪਾਂ ਪਰਸੋਂ ਚੌਥੇ ਬਣਾਇਆ ਸੀਗਾ ਹਨਾ। 2 ਚਮਚ ਜੈਤੂਨ ਦੇ ਪਾ ਕੇ, ਦੋ ਨਾਰੀਅਲ ਦਾ ਤੇਲ, ਪਲੱਸ ਵਿੱਚ ਮੁਲੱਠੀ ਦਾ ਟੁਕੜਾ ਪਾਇਆ ਸੀ ਦੋ, ਆ ਛੋਟੇ ਛੋਟੇ, ਆ ਦੇਖੋ ਤੁਹਾਨੂੰ ਦਿਖ ਰਹੇ ਹੋਣੇ ਸਟਿੱਕ, ਜਿਹੜੇ ਇਸ ਤਰ੍ਹਾਂ ਤੇਲ ਦੇ ਵਿੱਚ ਡੁੱਬੇ ਹੋਏ ਸੀਗੇ। ਇਹਨੂੰ ਨਾ ਜੀ ਮੈਂ ਪੂਰੇ 2 ਦਿਨ ਪੂਰੀ ਧੁੱਪ ਦੇ ਵਿੱਚ ਰੱਖਿਆ ਤੇ ਅੱਜ ਸ਼ਾਮ ਨੂੰ ਮੈਂ ਇਹਨੂੰ ਚੱਕਿਆ ਤੇ ਜਿਹੜਾ ਇਹਦਾ ਗਾੜ੍ਹਾਪਣ ਹੁੰਦਾ ਉਹ ਸਹੀ ਹੋ ਜਾਂਦਾ ਤੇ ਕਲਰ ਦੇਖੋ ਕਿਸ ਤਰ੍ਹਾਂ ਦਾ ਹੋ ਜਾਂਦਾ, ਕਿਉਂਕਿ ਮੁਲੱਠੀ ਦਾ ਅਸਰ ਇਹਦੇ ਵਿੱਚ ਆ ਜਾਂਦਾ। ਤੁਹਾਨੂੰ ਦਿਖ ਰਿਹਾ ਹੋਣਾ ਇਹਦਾ ਕਲਰ ਹੈ ਜਿਹੜਾ ਉਹ ਡਿਫਰੈਂਟ ਹੋ ਜਾਂਦਾ ਹੈ ਨਾ। ਫਿਰ ਜਦੋਂ ਆਪਾਂ ਇਹਨੂੰ ਲਾਉਣੇ ਆ ਨਾ ਜੀ, ਤੁਹਾਨੂੰ ਇਹੋ ਜਿਹੀ ਆਦਤ ਪੈ ਜੂਗੀ। ਹੁਣ ਭੈਣਾਂ ਕਹਿਣਗੀਆਂ ਵੀ ਹੁਣ ਪਸੀਨਾ ਆਉਂਦਾ, ਵੀ ਆਪਾਂ ਪਸੀਨੇ 'ਚ ਲਾ ਨਹੀਂ ਸਕਦੇ। ਇਹੋ ਜਿਹੀ ਕੋਈ ਗੱਲ ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਕਿਉਂਕਿ ਗਰਮੀਆਂ ਦੇ ਵਿੱਚ ਵੀ ਜਦੋਂ ਆਪਾਂ ਨਹਾ ਕੇ ਆਉਂਦੇ ਆ ਤੇ ਆਪਾਂ ਨੂੰ ਹੁੰਦਾ ਹੈ ਕਿ ਕੁਛ ਨਾ ਕੁਛ ਫੇਸ ਤੇ ਲਾਈਏ, ਨਹੀਂ ਤਾਂ ਕੁਛ ਅਜੀਬ ਜਿਹਾ ਹੀ ਲੱਗਦਾ ਰਹਿੰਦਾ ਹੈ ਨਾ। ਤੇ ਹੁਣ ਕਿਉਂਕਿ ਇਹ ਖਤਮ ਹੋਇਆ ਹੋਇਆ ਸੀ, ਇਸ ਕਰਕੇ ਮੇਰਾ ਜਿਹੜਾ ਸਨਸਕਰੀਨ ਰੱਖਿਆ ਹੋਇਆ ਸੀ, ਐਲੋਵੇਰਾ ਦੇ ਵਿੱਚ ਮੈਂ ਨਾਰੀਅਲ ਦਾ ਤੇਲ ਪਾ ਕੇ ਇੱਕ ਸਨਸਕਰੀਨ ਬਣਾਈ ਹੋਈ ਸੀਗੀ, ਹੁਣ ਮੈਂ ਉਹੀ ਲਾ ਰਹੀ ਸੀਗੀ, ਪਰ ਮੈਨੂੰ ਇਹਦੀ ਆਦਤ ਬਹੁਤ ਜ਼ਿਆਦਾ ਹੈਗੀ ਹੈ, ਇਸ ਕਰਕੇ ਮੈਂ ਇਹਨੂੰ ਰੈਡੀ ਕਰ ਲਿਆ ਹੈਗਾ। ਤੇ ਲਾਉਣਾ ਕੀ ਹੈ, ਬਸ ਮਾੜਾ ਜਿਹਾ ਹੀ ਲਾਉਣਾ ਹੈ ਉਂਗਲ ਦੇ ਨਾਲ ਆਪਾਂ ਆਪਣੇ ਫੇਸ ਦੇ ਉੱਪਰ ਇਸ ਤਰ੍ਹਾਂ ਕਰਕੇ, ਤੇ ਇੱਦਾਂ ਆਪਾਂ ਜਦੋਂ ਨਹਾ ਕੇ ਨਿਕਲਦੇ ਹਾਂ ਤਾਂ ਉਸ ਤੋਂ ਬਾਅਦ ਸਵੇਰੇ ਲਾ ਲੈਣਾ। ਲਓ ਜੀ, ਤੇ ਇਹਨੇ ਨਾ ਅਬਜ਼ੌਰਬ ਕਰ ਲੈਣਾ ਸਕਿਨ ਦੇ ਵਿੱਚ ਹੀ ਤੁਹਾਡੇ। ਇੱਕ ਵਾਰ ਤੁਹਾਨੂੰ ਲੱਗੂਗਾ ਕਿ ਮੈਂ ਕੁਛ ਫੇਸ ਦੇ ਉੱਪਰ ਜੀ ਵੀ ਤੇਲ ਜਿਹਾ ਲਾ ਲਿਆ, ਪਰ 2-4 ਮਿੰਟਾਂ ਦੇ ਵਿੱਚ ਹੀ ਇਹ ਸਹੀ ਹੋ ਜਾਣਾ ਤੇ ਤੁਸੀਂ ਇਹਨੂੰ ਭੁੱਲ ਹੀ ਜਾਓਗੇ, ਕਿਉਂਕਿ ਮਾੜਾ ਜਿਹਾ ਹੀ ਤਾਂ ਲਾਉਣਾ ਹੁੰਦਾ, ਬਹੁਤ ਜ਼ਿਆਦਾ ਤਾਂ ਲਾਉਣਾ ਨਹੀਂ ਹੁੰਦਾ। ਪਰ ਜਿਹੜਾ ਇਹਦੇ ਨਾਲ ਗਲੋ ਆਉਂਦਾ ਨਾ ਜੀ, ਬਸ ਜਿਵੇਂ ਪੋਲਿਸ਼ ਨਹੀਂ ਹੋ ਜਾਂਦੀ ਸਕਿਨ, ਮੈਨੂੰ ਐ ਲੱਗਦਾ ਹੁੰਦਾ ਵੀ ਆਪਣੇ ਆਪ ਨੂੰ। ਜਿੰਨਿਆਂ ਭੈਣਾਂ ਨੇ ਯੂਜ਼ ਕੀਤਾ, ਉਹ ਸਭ ਦੇ ਮੈਨੂੰ ਮੈਸੇਜ ਇਹੀ ਆਏ ਨੇ, ਫੋਨ ਵੀ ਇਹੀ ਆਏ ਨੇ, ਕਹਿੰਦੇ ਵੀ ਸਾਨੂੰ ਨੇ ਜਿਹੜਾ ਸੀਰਮ ਹੈ, ਸੀਰਮ ਇਕੱਲੇ ਨੇ ਹੀ ਬਹੁਤ ਜਾਦੂਮਈ ਅਸਰ ਕੀਤਾ ਹੈਗਾ, ਬਹੁਤ ਜ਼ਿਆਦਾ ਵਧੀਆ, ਜਿਵੇਂ ਸੌਫਟ ਸਕਿਨ ਹੋ ਜਾਂਦੀ ਹੈ ਬਹੁਤ, ਤੁਹਾਨੂੰ ਦੇਖਣ ਨੂੰ ਹੀ ਲੱਗਦਾ ਹੋਊਗਾ ਜਦੋਂ ਅਪਲਾਈ ਕਰ ਲੈਂਦੇ ਆ ਨਾ ਸਕਿਨ ਤੇ ਜਿਹੜੀ ਸੌਫਟਨੈਸ ਹੁੰਦੀ ਹੈ ਹਨਾ, ਜਿਵੇਂ ਬੱਚਿਆਂ ਦੀ ਸਕਿਨ ਹੁੰਦੀ ਹੈ, ਇਸ ਤਰ੍ਹਾਂ ਦੀ ਸਕਿਨ ਹੋ ਜਾਂਦੀ ਹੈ, ਰਫਨੈਸ ਹੈ ਜਿਹੜੀ ਉਹ ਬਿਲਕੁਲ ਖਤਮ ਹੋ ਜਾਂਦੀ ਹੈ। ਬਹੁਤ ਵਧੀਆ ਚੀਜ਼ ਹੈਗੀ ਹੈ ਜੀ ਮੁਲੱਠੀ ਤਾਂ, ਮੁਲੱਠੀ ਨੇ ਤਾਂ ਕਰਾਮਾਤ ਹੀ ਕੀਤੀ ਹੋਈ ਹੈ।
ਤੇ ਇਹਨੂੰ ਤੁਸੀਂ ਜ਼ਰੂਰ ਯੂਜ਼ ਕਰੋ। ਇਹਦੇ ਤੇ ਕੁਝ ਵੀ ਨਹੀਂ ਲੱਗਦਾ ਹੈਗਾ, ਮਿਹਨਤ ਬਿਲਕੁਲ ਹੀ ਨਹੀਂ ਲੱਗਦੀ। ਦੋ ਤਰ੍ਹਾਂ ਦਾ ਤੇਲ ਮਿਲਾਉਣਾ, ਵਿੱਚ ਮੁਲੱਠੀ ਦੀ ਸਟਿੱਕ ਸਿੱਟਣੀ ਹੈ, 2 ਦਿਨ ਧੁੱਪੇ ਪਈ ਰਹਿਣ ਦਿਓ ਬਸ। ਸ਼ੀਸ਼ੀ ਕੱਚ ਦੀ ਸ਼ੀਸ਼ੀ ਲੈਣੀ ਆ, ਇਹ ਜ਼ਰੂਰ ਯਾਦ ਰੱਖਿਓ, ਪਲਾਸਟਿਕ ਦੀ ਬਿਲਕੁਲ ਨਹੀਂ ਲੈਣੀ। ਜੇ ਤੁਹਾਡੇ ਕੋਲ ਇਹ ਡੱਬੀ ਨਹੀਂ ਹੈਗੀ, ਕੁਝ ਹੋਰ ਹੋਊਗਾ, ਕੱਚ ਦਾ ਕੋਈ ਕੱਪ ਹੋਊਗਾ, ਉਹ ਰੱਖ ਕੇ ਉਹਨੂੰ ਉੱਪਰੋਂ ਢੱਕ ਦਿਓ, ਧੁੱਪ ਦੇ ਵਿੱਚ ਪਈ ਰਹਿਣ ਦਿਓ। ਠੀਕ ਹੈ ਜੀ, ਫਿਰ ਇਹਨੂੰ ਯੂਜ਼ ਕਰਕੇ ਦੇਖਿਓ, ਤੁਸੀਂ ਖੁਦ ਹੈਰਾਨ ਹੋ ਜਾਓਗੇ ਇਹਦੇ ਰਿਜ਼ਲਟ ਦੇਖ ਕੇ। ਤੇ ਜਿਵੇਂ ਹੀ ਲਾ ਲੈਂਦੇ ਆ ਨਾ, ਫੇਸ ਤੇ ਨਾਲ ਦੀ ਨਾਲ ਹੀ ਇੰਨਾ ਮਤਲਬ ਸੌਫਟਨੈਸ ਤੇ ਇੰਨਾ ਗਲੋ ਆ ਜਾਂਦਾ ਹੈ, ਬਹੁਤ ਹੀ ਜ਼ਿਆਦਾ। ਮੈਨੂੰ ਲੱਗਦਾ ਕਿਸੇ ਵੀ ਚੀਜ਼ ਨਾਲ ਇੰਨਾ ਗਲੋ ਨਹੀਂ ਆਉਂਦਾ। ਤੇ ਜਿਹੜੇ ਤੁਹਾਡੇ ਦਾਗ ਧੱਬੇ ਛਾਈਆਂ ਨੇ, ਅੱਜ ਮੈਨੂੰ ਕਿਸੇ ਭੈਣ ਦਾ ਨਾ ਮਤਲਬ ਕਿ ਆਇਆ ਸੀਗਾ, WhatsApp message ਆਇਆ ਸੀਗਾ, ਕਹਿੰਦੇ ਭੈਣੇ ਮੇਰੇ ਤਾਂ 15-16 ਸਾਲ ਦੀਆਂ ਛਾਈਆਂ ਸੀਗੀਆਂ, ਜਿਹੜੀਆਂ ਮੇਰੇ ਮੁਲੱਠੀ ਦਾ ਪਾਊਡਰ, ਬੇਸਣ, ਦਹੀਂ ਦੇ ਨਾਲ ਪੇਸਟ ਬਣਾਉਂਦੀ ਸੀ, ਕਹਿੰਦੇ ਮੈਂ ਉਹ ਲਾਉਣ ਲੱਗ ਗਈ, ਮੇਰੇ ਤਾਂ ਕਹਿੰਦੇ ਦਿਨੋਂ ਦਿਨ ਨਿਖਾਰ ਇੰਨਾ ਆਉਣ ਲੱਗ ਗਿਆ ਕਿ 15-16 ਸਾਲ ਪੁਰਾਣੀਆਂ ਛਾਈਆਂ ਉਹ ਖਤਮ ਹੋ ਗਈਆਂ, ਬਹੁਤ ਥੋੜ੍ਹੀਆਂ ਥੋੜ੍ਹੀਆਂ ਰਹਿ ਗਈਆਂ। ਕਹਿੰਦੇ ਵੀ ਮੈਂ ਡਾਕਟਰ ਤੋਂ ਦਵਾਈਆਂ ਲੈ ਲੈ ਕੇ ਥੱਕ ਚੁੱਕੀ ਸੀ, ਅੱਕ ਚੁੱਕੀ ਸੀ, ਕਿਸੇ ਨਾਲ ਮੈਂ ਠੀਕ ਨਹੀਂ ਹੋਈ, ਪਰ ਇਹਨੇ ਤਾਂ ਕਹਿੰਦੇ ਇੰਨਾ ਕੁ ਜ਼ਿਆਦਾ ਅਸਰ ਕੀਤਾ, ਬਹੁਤ ਵਧੀਆ ਫੇਸ ਹੋ ਗਿਆ ਕਹਿੰਦੇ ਮੇਰਾ। ਮੈਂ ਸਾਰੀਆਂ ਭੈਣਾਂ ਨੂੰ ਬਾਰ-ਬਾਰ ਕਹਿੰਦੀ ਹੁੰਦੀ ਹਾਂ ਕਿ ਮੁਲੱਠੀ ਜ਼ਰੂਰ ਯੂਜ਼ ਕਰੋ। ਮੁਲੱਠੀ ਦਾ ਪੈਕ ਜਿਹੜਾ ਹੁਣੇ ਦੱਸਿਆ ਮੈਂ, ਜਾਂ ਤੁਸੀਂ ਦੁੱਧ ਦੇ ਨਾਲ ਪੈਕ ਬਣਾ ਲਓ ਜਾਂ ਗੁਲਾਬ ਜਲ ਨਾਲ ਪੈਕ ਬਣਾ ਲਓ, ਤੁਸੀਂ ਉਹ ਪੈਕ ਲਾਓ, ਅੱਧਾ ਘੰਟਾ 35 ਮਿੰਟ ਲਾ ਕੇ ਰੱਖੋ। ਫਿਰ ਮੁਲੱਠੀ ਵਾਲਾ ਸੀਰਮ ਹੈ ਜਿਹੜਾ, ਇਹ ਜ਼ਰੂਰ ਬਣਾਉਣਾ ਸਾਰੀਆਂ ਭੈਣਾਂ ਨੇ। ਮੁਲੱਠੀ ਦਾ ਸੀਰਮ ਹੀ ਬਹੁਤ ਜ਼ਿਆਦਾ ਇਫੈਕਟਿਵ ਹੈਗਾ ਤੁਹਾਡੇ ਫੇਸ ਲਈ, ਦਾਗ ਧੱਬਿਆਂ ਲਈ। ਦਾਗ ਧੱਬੇ ਤਾਂ ਰਹਿੰਦੇ ਹੀ ਨਹੀਂ ਹੈ ਜੀ, ਮੁਲੱਠੀ ਤਾਂ ਛੱਡਦੀ ਹੀ ਨਹੀਂ ਹੈਗੀ ਦਾਗ ਧੱਬੇ। ਤੇ ਤੁਸੀਂ ਇਹ ਤਾਂ ਜ਼ਰੂਰ ਬਣਾ ਕੇ ਰੱਖ ਲਓ, ਚਾਹੇ ਜ਼ਿਆਦਾ ਸ਼ੀਸ਼ੀ ਭਰ ਕੇ ਬਣਾ ਕੇ ਰੱਖ ਲਓ, ਤੇ ਕਾਫੀ ਦੇਰ ਕੱਢ ਜਾਂਦਾ। ਗਰਮੀਆਂ 'ਚ ਵੀ ਲਾਓਗੇ ਤੁਸੀਂ ਇਹਨੂੰ, ਗਰਮੀਆਂ ਦੇ ਵਿੱਚ ਵੀ ਲੱਗੂਗਾ। ਥੋੜੀ ਦੇਰ ਬਾਅਦ ਹੀ ਤੁਹਾਨੂੰ ਐਂ ਲੱਗਣ ਲੱਗ ਜਾਂਦਾ ਕਿ ਕੁਝ ਲੱਗਿਆ ਹੀ ਨਹੀਂ ਹੈਗਾ, ਪਰ ਨਾ ਸਕਿਨ ਨੂੰ ਪਾਲਿਸ਼ ਕਰ ਦਿੰਦਾ ਹੈ। ਠੀਕ ਹੈ ਜੀ, ਤੇ ਇਸ ਕਰਕੇ ਇਹ ਤੁਸੀਂ ਜ਼ਰੂਰ ਬਣਾਉਣਾ ਹੈ। ਅੱਜ ਮੈਂ ਕੋਈ ਜ਼ਿਆਦਾ ਲੰਬਾ ਵਲੌਗ ਨਹੀਂ ਬਣਾ ਰਹੀ, ਬਹੁਤ ਛੋਟਾ। ਇੱਕ ਨਾ ਸੁਖਵਿੰਦਰ ਭੈਣ ਨੇ ਕਿਹਾ ਸੀ, ਕਹਿੰਦੇ ਭੈਣ ਮੈਂ ਗੁੱਸੇ 'ਚ ਨਹੀਂ ਸੀ ਕਿਹਾ ਵੀ ਮੇਰੀ ਗਰੀਬਣੀ ਦੀ ਵਾਰੀ, ਉਹ ਕਹਿੰਦੇ ਮੈਂ ਤਾਂ ਹਾਸੇ 'ਚ ਕਿਹਾ ਸੀ। ਮੈਂ ਬਿਲਕੁਲ ਸਮਝਦੀ ਹਾਂ ਭੈਣੇ, ਤੁਸੀਂ ਹਾਸੇ 'ਚ ਕਿਹਾ ਸੀ, ਮਜ਼ਾਕ 'ਚ ਕਿਹਾ ਸੀ, ਆਪਾਂ ਵੀ ਕੋਈ ਗੁੱਸੇ 'ਚ ਜਵਾਬ ਨਹੀਂ ਦਿੱਤਾ ਸੀ ਤੁਹਾਡਾ। ਮੈਂ ਵੀ ਬਸ ਤੁਹਾਨੂੰ ਇਹੀ ਕਿਹਾ ਸੀਗਾ ਕਿ ਆਪਣੇ ਦੇ ਵਿੱਚ ਕੋਈ ਅਮੀਰ ਗਰੀਬ ਨਹੀਂ ਹੈਗਾ, ਸਾਰੇ ਆਪਾਂ ਇਕੁਅਲ ਹਾਂ, ਸਾਰੇ ਆਪਾਂ ਬਰਾਬਰ ਹਾਂ। ਠੀਕ ਹੈ ਜੀ, ਤੇ ਲਓ ਜੀ, ਆਪਾਂ ਲੰਬਾ ਚੌੜਾ ਵਲੌਗ ਨਹੀਂ ਪਾਉਣਾ ਹੈਗਾ। ਇੰਨਾ ਕੁ ਮੈਂ ਤੁਹਾਨੂੰ ਦੱਸਣਾ ਸੀਗਾ ਕਿ ਭੈਣ ਨੇ ਮੇਰੇ ਨਾਲ ਰਿਜ਼ਲਟ ਸ਼ੇਅਰ ਕੀਤਾ, ਮੈਂ ਤੁਹਾਨੂੰ ਦੱਸਿਆ ਔਰ ਸੀਰਮ ਕਿੰਨਾ ਇਫੈਕਟਿਵ ਹੈ ਔਰ ਮੁਲੱਠੀ ਦਾ ਪਾਊਡਰ ਕਿੰਨਾ ਇਫੈਕਟਿਵ ਹੈ। ਇੱਕ ਭੈਣ ਦਾ ਮੇਰਾ ਖਿਆਲ ਹੈ ਮੈਨੂੰ ਬਾਰ-ਬਾਰ ਕਮੈਂਟ ਆ ਰਿਹਾ ਕਿ ਮੈਨੂੰ ਕੋਈ ਫਰਕ ਨਹੀਂ ਪਿਆ, ਹਨਾ। ਵੀ ਮੈਂ ਕੁਝ ਕਹਿ ਨਹੀਂ ਸਕਦੀ ਹੈਗੀ, ਮੈਨੂੰ ਕਦੇ ਵੀ ਕਿਸੇ ਨੇ ਨਹੀਂ ਕਿਹਾ ਕਿ ਮੈਨੂੰ ਫਰਕ ਨਹੀਂ ਪਿਆ। ਮੁਲੱਠੀ ਪਾਊਡਰ ਨੇ ਤਾਂ ਸਭ ਦੀਆਂ ਛਾਈਆਂ ਚੱਕਤੀਆਂ। ਹੁਣ ਉਹ ਭੈਣ ਨੂੰ ਕਿਉਂ ਨਹੀਂ ਪਿਆ, ਇਹਦੇ ਬਾਰੇ ਮੈਂ ਕੁਝ ਦੱਸ ਨਹੀਂ ਸਕਦੀ ਹੈਗੀ। ਹੋ ਸਕਦਾ ਹੈ ਕਿਸੇ ਦੀ ਸਕਿਨ ਤੇ ਇਫੈਕਟਿਵ ਨਾ ਹੋਵੇ। ਮੈਨੂੰ ਲੱਗਦਾ ਕਿਸੇ ਨੇ ਵੀ ਨਹੀਂ ਕਿਹਾ ਕਿ ਮੈਂ ਠੀਕ ਨਹੀਂ ਹੋਈ। ਪਹਿਲੀ ਇੱਕ ਭੈਣ ਹੈ ਜਿਨ੍ਹਾਂ ਨੇ ਕਿਹਾ ਕਿ ਮੈਨੂੰ ਉਹਦੇ ਨਾਲ ਮੇਰੀਆਂ ਛਾਈਆਂ ਠੀਕ ਨਹੀਂ ਹੋਈਆਂ, ਅਦਰਵਾਈਜ਼ ਸਭ ਦੀਆਂ ਛਾਈਆਂ ਠੀਕ ਹੋਈਆਂ ਨੇ। ਜਾਦੂਮਈ ਅਸਰ ਦਿਖਾਇਆ ਜੀ ਇਹ ਮੁਲੱਠੀ ਪਾਊਡਰ ਨੇ ਤਾਂ। ਬਹੁਤ ਵਧੀਆ ਚੀਜ਼ ਹੈ, ਸਾਰੀਆਂ ਭੈਣਾਂ ਯੂਜ਼ ਕਰੋ। ਤੇ ਇੱਕ ਹਫਤਾ ਤਾਂ ਲਗਾਤਾਰ ਯੂਜ਼ ਕਰਨਾ। ਮੈਂ ਤੁਹਾਨੂੰ ਦੁਬਾਰਾ ਦੱਸਦਾ, ਇੱਕ ਹਫਤਾ ਲਗਾਤਾਰ ਯੂਜ਼ ਕਰਨਾ। ਉਸ ਤੋਂ ਬਾਅਦ ਤੁਸੀਂ ਹਫਤੇ ਦੇ ਵਿੱਚ ਤਿੰਨ ਕੁ ਵਾਰ ਹੋ ਜਾਊਗਾ, ਤੀਜੇ ਦਿਨੋਂ ਯੂਜ਼ ਕਰਨਾ। ਇੱਕ ਹਫਤਾ ਇਸ ਤਰ੍ਹਾਂ ਯੂਜ਼ ਕਰਦੇ ਰਹੋ। ਨੈਕਸਟ ਹਫਤੇ ਜਿਵੇਂ ਜਿਵੇਂ ਤੁਹਾਨੂੰ ਫਰਕ ਪੈਣਾ ਸ਼ੁਰੂ ਹੋ ਗਿਆ, ਤੁਸੀਂ ਘਟਦੇ ਜਾਓ, ਪਰ ਇੱਕਦਮ ਨਾ ਛੱਡਿਓ। ਹੌਲੀ ਹੌਲੀ ਕਰਦੇ ਕਰਦੇ, ਕਦੇ ਹਫਤੇ 'ਚ ਦੋ ਵਾਰ, ਕਦੇ ਹਫਤੇ 'ਚ ਇੱਕ ਵਾਰ ਕਰਦੇ ਕਰਦੇ ਤੁਸੀਂ ਛੱਡ ਦਿਓ ਤੇ ਤੁਹਾਡੀਆਂ ਛਾਈਆਂ ਨੇ ਜਿਹੜੀਆਂ ਉਹ ਬਿਲਕੁਲ ਠੀਕ ਹੋ ਜਾਣਗੀਆਂ ਤੇ ਫੇਸ ਹੈ ਜਿਹੜਾ ਬਹੁਤ ਅੱਛਾ ਹੋ ਜਾਊਗਾ। ਪਰ ਉੱਪਰੋਂ ਪੋਲਿਸ਼ਿੰਗ ਜ਼ਰੂਰ ਕਰਨੀ ਹੈ। ਉਹ ਪੋਲਿਸ਼ਿੰਗ ਹੋਊਗੀ ਤੁਹਾਡੀ ਸੀਰਮ ਦੇ ਨਾਲ, ਠੀਕ ਹੈ? ਫੇਸ ਸੀਰਮ ਹੈ ਜਿਹੜਾ ਉਹ ਤੁਸੀਂ ਜ਼ਰੂਰ ਬਣਾਉਣਾ ਹੈ। ਤੇ ਲਓ ਜੀ, ਫਿਰ ਮਿਲਦੇ ਹਾਂ ਆਪਾਂ ਹੋਰ ਵਧੀਆ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਹਾਂਜੀ, ਗੁੱਡ ਮਾਰਨਿੰਗ। ਅਗਲੀ ਸਵੇਰ ਹੋ ਗਈ। ਵਲੌਗ ਦਾ ਆਪਾਂ ਐਂਡ ਕਰਤਾ ਸੀਗਾ, ਪਰ ਫਿਰ ਮੈਨੂੰ ਇੱਕ ਗੱਲ ਯਾਦ ਆ ਗਈ। ਕੱਲ ਭੈਣ ਦਾ ਨਾ ਇੱਕ ਦਾ ਫੋਨ ਆਇਆ ਸੀਗਾ, ਉਦੋਂ ਮੈਂ ਗੱਡੀ ਡਰਾਈਵ ਕਰਦੀ ਸੀ। ਉਹਨਾਂ ਨੇ ਕਿਹਾ ਸੀਗਾ ਕਿ ਮੂੰਹ ਪੱਕੇ ਦੀ ਦਵਾਈ ਦੱਸੋ। ਮੂੰਹ ਪੱਕੇ ਦਾ ਮੈਨੂੰ ਤਾਂ ਇੰਨਾ ਕੁ ਪਤਾ ਹੈ ਕਿ ਪਾਣੀ ਦੇ ਵਿੱਚ ਸਰੋਂ ਦਾ ਤੇਲ ਪਾ ਕੇ ਮੂੰਹ ਦੇ ਵਿੱਚ ਰੱਖ ਕੇ ਉਹਦੀ ਕੁਰਲੀ ਜਿਹੀ ਕਰੀ ਚੱਲੋ, ਅੰਦਰ ਘੁਮਾਈ ਚੱਲੋ ਮੂੰਹ ਦੇ ਵਿੱਚ ਰੱਖ ਕੇ 1-2 ਮਿੰਟ। ਤੇ ਬਾਕੀ ਭੈਣਾਂ ਦੱਸਣਗੀਆਂ, ਇਹਨਾਂ ਨੂੰ ਜ਼ਿਆਦਾ ਪਤਾ ਹੋਊਗਾ। ਬਹੁਤ ਸਾਰੀਆਂ ਭੈਣਾਂ ਦੇ ਤਜਰਬੇ ਹੁੰਦੇ ਨੇ, ਹਨਾ, ਇਹਨਾਂ ਚੀਜ਼ਾਂ ਚੋਂ ਲੰਘੇ ਹੁੰਦੇ ਨੇ। ਤੇ ਭੈਣਾਂ ਜ਼ਰੂਰ ਦੱਸਿਓ, ਆਪਾਂ ਭੈਣ ਦੇ ਸਵਾਲ ਦਾ ਜਵਾਬ ਦੇਣਾ। ਮੈਨੂੰ ਤਾਂ ਜੋ ਪਤਾ ਸੀ ਮੈਂ ਦੇਤਾ। ਤੇ ਜਾਂ ਅਮਰੂਦ ਦੇ ਪੱਤੇ ਕਹਿੰਦੇ ਹੁੰਦੇ ਆ, ਚਬਾ ਲਓ ਹਨਾ, ਫਿਰ ਹਟ ਜਾਂਦਾ ਹੈ। ਪਰ ਸਾਰੀਆਂ ਭੈਣਾਂ ਜ਼ਰੂਰ ਦੱਸਿਓ ਜਿਹਨੂੰ ਵੀ ਪਤਾ ਹੋਇਆ ਕਿ ਮੂੰਹ ਪੱਕੇ ਦਾ ਪੱਕਾ ਇਲਾਜ ਕੀ ਹੈ। ਬਾਕੀ ਆਪਾਂ ਨੂੰ ਪਤਾ ਕਿ ਲਿਵਰ ਦੀ ਗਰਮੀ ਨਾਲ ਹੁੰਦਾ। ਉਹ ਕਹਿੰਦੇ ਵੀ ਗੂੰਦ ਕਤੀਰਾ ਵਗੈਰਾ ਤਾਂ ਬਹੁਤ ਜ਼ਿਆਦਾ ਲੈ ਲਿਆ ਤੇ ਫਿਰ ਵੀ ਮੂੰਹ ਪੱਕਦਾ ਹੈਗਾ। ਤੇ ਇਹਦੇ ਲਈ ਇਲਾਜ ਸਾਰੀਆਂ ਭੈਣਾਂ ਦੇਸੀ ਨੁਕਤਾ ਕੋਈ ਹੋਇਆ ਤਾਂ ਜ਼ਰੂਰ ਦੱਸਿਓ। ਜ਼ਬਾਨ ਕਈ ਵਾਰੀ ਉਲਟੀ ਪੁਲਟੀ ਹੋ ਜਾਂਦੀ ਹੈ। ਤੇ ਇੱਕ ਦੋ ਭੈਣਾਂ ਦੇ ਕਮੈਂਟ ਨਾ ਬਹੁਤ ਜ਼ਰੂਰੀ ਸੀਗੇ ਜਿਹੜੇ ਪੜ੍ਹਨੇ ਸੀਗੇ ਮੈਂ, ਤਾਂ ਕਰਕੇ ਫਿਰ ਮੈਨੂੰ ਦੁਬਾਰਾ ਤੋਂ ਫੇਰ ਕੈਮਰਾ ਔਨ ਕਰਨਾ ਪਿਆ। ਇੱਕ ਭੈਣ ਹੈਗੇ ਨੇ ਜੇ ਖੈਰਾ ਦੀ ਆਈਡੀ ਤੋਂ ਹੈ, ਨਾਮ ਤਾਂ ਉਹਨਾਂ ਨੇ ਦੱਸਿਆ ਨਹੀਂ, ਬਸ ਉਹਨਾਂ ਨੇ ਇਹੀ ਦੱਸਿਆ ਕਿ ਮੇਰੇ ਫੇਸ਼ੀਅਲ ਹੇਅਰ ਹੈਗੇ ਨੇ, ਉਹਦੇ ਲਈ ਦੱਸੋ। ਉਹਦੇ ਲਈ ਆਪਾਂ ਦੱਸਿਆ ਹੋਇਆ ਜੀ ਫਟਕੜੀ ਬਹੁਤ ਕਾਮਯਾਬ ਰੈਮਡੀ ਹੈਗੀ ਹੈ, ਤੁਸੀਂ ਉਹ ਯੂਜ਼ ਕਰੋ। ਬਹੁਤ ਭੈਣਾਂ ਨੇ ਯੂਜ਼ ਕੀਤੀ ਆ ਔਰ ਰਿਜ਼ਲਟ 100% ਮਿਲਣਗੇ। ਮੈਂ ਪਿੰਡ ਰੂੜੇਕੇ, ਜ਼ਿਲ੍ਹਾ ਬਰਨਾਲਾ ਤੋਂ ਹਾਂ, ਸੁਖਵਿੰਦਰ ਕੌਰ। ਮੇਰੀ ਉਮਰ ਕਹਿੰਦੇ 50 ਸਾਲ ਹੈ। ਮੇਰੀ ਸਕਿਨ ਬਹੁਤ ਢਿੱਲੀ ਹੋ ਗਈ, ਫੇਸ ਯੋਗਾ ਵੀ ਕਰਦੀ ਹਾਂ। ਕੱਲ੍ਹ ਹੀ ਵਲੌਗ ਪਾਇਆ ਜੀ ਆਪਾਂ ਟਾਈਟ ਸਕਿਨ ਵਾਸਤੇ, ਤੁਸੀਂ ਦੇਖਿਓ, ਉਹ ਪਾਉਂਦੇ ਰਹਿੰਦੇ ਆ, ਤੁਸੀਂ ਉਹਨਾਂ ਨੂੰ ਦੇਖਿਆ ਕਰੋ ਪਲੀਜ਼। ਅੱਗੇ ਹੈਗਾ ਅਮਨ ਧਾਲੀਵਾਲ, ਹੈਲੋ, I am Aman Sidhu, ਮੈਨੂੰ ਤੁਹਾਡੀ ਫਟਕੜੀ ਵਾਲੀ ਰੈਮਡੀ ਨਾਲ ਬਹੁਤ ਫਰਕ ਪੈ ਰਿਹਾ ਚਿੰਨ ਹੇਅਰ the. Thank you ਜੀ। Thank you ਜੀ, ਤੁਸੀਂ ਆਪਣਾ ਰਿਜ਼ਲਟ ਸ਼ੇਅਰ ਕੀਤਾ, ਇਹਦੇ ਨਾਲ ਬਾਕੀ ਭੈਣਾਂ ਨੂੰ ਵੀ ਬਹੁਤ ਮੋਟੀਵੇਸ਼ਨ ਮਿਲਦੀ ਹੈ ਤੇ ਫਿਰ ਅਗਲੇ ਦਾ ਵਿਸ਼ਵਾਸ ਬਣ ਜਾਂਦਾ ਹੈ ਨਾ। ਆਹ ਕਹਿੰਦੇ ਨੇ ਮਨਦੀਪ ਕੌਰ ਜੀ, ਤੁਹਾਨੂੰ ਮੈਂ ਬਹੁਤ SMS ਕੀਤੇ, ਤੁਸੀਂ ਕੋਈ ਰਿਪਲਾਈ ਨਹੀਂ ਕਰਦੇ ਦੀ, ਪਲੀਜ਼ ਦੀ, ਮੈਂ ਮੋਗਾ ਤੋਂ ਮਨਦੀਪ। ਮਨਦੀਪ ਜੀ, SMS ਕਰੋਗੇ ਤਾਂ ਰਿਪਲਾਈ ਨਹੀਂ ਮਿਲੂਗਾ, ਕਿਉਂਕਿ SMS ਤਾਂ ਮੈਂ ਕਦੇ ਦੇਖਦੀ ਹੀ ਨਹੀਂ ਹੈਗੀ। ਜਾਂ ਤਾਂ ਤੁਸੀਂ ਮੈਨੂੰ WhatsApp message ਕਰੋਗੇ ਜਾਂ ਮੈਨੂੰ ਕਮੈਂਟ ਕਰੋਗੇ। ਤੁਸੀਂ ਕੀ ਪੁੱਛਣਾ ਚਾਹੁੰਦੇ ਹੋ ਉਹ ਤੁਸੀਂ ਜਾਂ ਤਾਂ WhatsApp ਕਰਕੇ, ਫਸਟ ਚੋਇਸ ਚੈਨਲ ਹੈਗਾ ਆਪਣਾ, ਉਹਦੇ ਉੱਪਰ ਜਾ ਕੇ ਤੁਸੀਂ ਮੇਰਾ ਨੰਬਰ ਲੈ ਸਕਦੇ ਹੋ ਤੇ ਮੇਰੇ ਨਾਲ WhatsApp ਤੇ ਗੱਲ ਕਰ ਸਕਦੇ ਹੋ।
ਤੇ ਨੈਕਸਟ ਹੈ, ਭੈਣ ਜੀ ਸਤਿ ਸ਼੍ਰੀ ਅਕਾਲ, ਇਹ ਬਲਜਿੰਦਰ ਕੌਰ ਦੀ ਆਈਡੀ ਤੋਂ ਹੈ। ਮੇਰਾ ਨਾਮ ਬਲਜਿੰਦਰ ਕੌਰ ਵੜੈਚ ਹੈ, ਮੇਰਾ ਨਾਮ ਜ਼ਰੂਰ ਬੋਲਣਾ। ਮੇਰੇ ਬੇਟੇ ਦੀ ਡੈਥ ਹੋ ਗਈ 24 ਚ, ਚੜ੍ਹਦੇ ਸਾਲ, ਅਮਰੀਕਾ 'ਚ, 28 ਸਾਲ ਦਾ ਸੀ। ਓਹੋ, ਇਹ ਤਾਂ ਬਹੁਤ ਜ਼ਿਆਦਾ ਦੁਖਦਾਈ ਘਟਨਾ ਜੀ, ਬਹੁਤ ਜ਼ਿਆਦਾ ਦੁਖਦਾਈ ਘਟਨਾ ਹੈ। ਪਰਮਾਤਮਾ ਬਸ ਤੁਹਾਨੂੰ ਹਿੰਮਤ ਦੇਵੇ ਝੱਲਣ ਦੀ ਤੇ ਬੱਚੇ ਨੂੰ ਆਪਣੇ ਚਰਨਾਂ 'ਚ ਨਿਵਾਸ ਦੇਵੇ, ਇਹੀ ਕਹਿ ਸਕਦੇ ਹਾਂ। ਇਸ ਤੋਂ ਇਲਾਵਾ ਹੋਰ ਕੋਈ ਸ਼ਬਦ ਨਹੀਂ ਹੈਗੇ ਸਾਡੇ ਕੋਲ। ਇੱਕ ਹੈਗੇ ਨੇ ਜੱਜ ਮੈਮੀ ਦੀ ਆਈਡੀ ਤੋਂ ਹੈ, ਕਹਿੰਦੇ ਜੀ ਮੇਰੇ ਆਰਮਸ ਦੀ ਸਕਿਨ ਬਹੁਤ ਲੂਜ਼ ਹੋ ਗਈ ਹੈ, ਇਹਦੇ ਬਾਰੇ ਦੱਸੋ। ਇਹਦੀ ਤਾਂ ਐਕਸਰਸਾਈਜ਼ ਹੀ ਹੈ ਜੀ, ਤੁਸੀਂ ਬਾਜੂ ਦੀ ਐਕਸਰਸਾਈਜ਼ ਜਿੰਨੀ ਕਰ ਸਕਦੇ ਹੋ, ਹੋਰ ਇਹਦਾ ਕੋਈ ਹੱਲ ਨਹੀਂ ਹੈਗਾ। ਕੋਲੈਸਟਰੋਲ ਬਾਰੇ ਸਤਨਾਮ ਕੌਰ ਭੈਣ ਕਹਿ ਰਹੇ ਨੇ ਕਿ ਮੈਂ ਕੋਲੈਸਟਰੋਲ ਬਾਰੇ ਕਾਫੀ ਕਮੈਂਟ ਕੀਤੇ ਨੇ ਤੇ ਤੁਸੀਂ ਇਹਦੇ ਬਾਰੇ ਕੋਈ ਗੱਲ ਨਹੀਂ ਕੀਤੀ। USA ਤੋਂ ਨੇ ਸਤਨਾਮ ਭੈਣ। ਭੈਣ, ਮੈਂ ਨਾ ਸਾਰੀ ਉਹ ਰੈਮਡੀ ਸੀ ਜਿਹੜੀ ਉਹ ਇੱਕ ਮਹੀਨਾ ਯੂਜ਼ ਕੀਤੀ ਹੈਗੀ ਆ ਤੇ ਮੈਨੂੰ ਕਾਫੀ ਫਰਕ ਤਾਂ ਪਿਆ ਹੈਗਾ, ਬਿਲਕੁਲ ਤਾਂ ਨਹੀਂ ਹਟਿਆ ਹੈਗਾ ਕਿ ਬਿਲਕੁਲ ਹੀ ਹਟ ਗਿਆ, ਪਹਿਲਾਂ ਨਾਲੋਂ ਬਹੁਤ ਫਰਕ ਪੈ ਗਿਆ, ਪਰ ਜੇ ਮੈਂ 2-3 ਮਹੀਨੇ ਲਗਾਤਾਰ ਉਹਨੂੰ ਯੂਜ਼ ਕਰਦੀ ਤਾਂ ਇਹਨੇ ਠੀਕ ਹੋ ਜਾਣਾ ਸੀਗਾ। ਤੇ ਤੁਸੀਂ ਮੈਨੂੰ WhatsApp ਤੇ ਕੰਟੈਕਟ ਕਰ ਲਿਓ, ਰੈਮਡੀ ਦੀ ਵੀਡੀਓ ਹੈਗੀ ਜਿਹੜੀ ਮੈਂ ਤੁਹਾਨੂੰ ਸੈਂਡ ਕਰ ਦੂੰਗੀ। ਤੇ ਬਾਕੀ ਹੁਣ ਹੈਗੀ ਇੱਥੇ ਤਾਂ ਗਰਮੀ ਆ, ਅਮਰੀਕਾ 'ਚ ਵੀ ਮੇਰਾ ਖਿਆਲ ਹੈ ਗਰਮੀ ਆ। ਉਹ ਜਿਹੜੀ ਰੈਮਡੀ ਹੈਗੀ ਆ ਨਾ, ਉਹ ਗਰਮੀਆਂ ਦੇ ਵਿੱਚ ਯੂਜ਼ ਕਰਨੀ ਥੋੜ੍ਹੀ ਮੁਸ਼ਕਲ ਹੈ, ਕਿਉਂਕਿ ਉਹਦੇ ਵਿੱਚ ਜਿਹੜੀਆਂ ਚੀਜ਼ਾਂ ਪੈਂਦੀਆਂ ਨੇ ਉਹ ਸਾਰੀਆਂ ਗਰਮ ਨੇ, ਉਹ ਸਰਦੀ ਵਾਲੀਆਂ ਨਹੀਂ। ਤੇ ਤੁਸੀਂ ਮੇਰੇ ਨਾਲ WhatsApp ਤੇ ਕੰਟੈਕਟ ਕਰ ਸਕਦੇ ਹੋ, ਠੀਕ ਹੈ ਜੀ। ਲਓ ਜੀ, ਨੈਕਸਟ ਹੈ। ਲਓ ਜੀ, ਕਾਫੀ ਹੋ ਗਏ ਮੇਰੇ ਖਿਆਲ ਅੱਜ ਦੇ ਇਹੀ ਸੀਗੇ ਇੰਨੇ ਕੁ। ਤੇ ਬਾਕੀ ਜੋ ਵੀ ਭੈਣਾਂ ਦੇ ਸਵਾਲ ਹੋਣਗੇ ਉਹ ਆਪਾਂ ਨੈਕਸਟ ਵਲੌਗ ਦੇ ਵਿੱਚ ਦੇਵਾਂਗੇ। ਤੇ ਹੁਣ ਆਪਾਂ ਕਰਦੇ ਹਾਂ ਵਲੌਗ ਦੀ ਐਡੀਟਿੰਗ ਤੇ ਤੁਹਾਡੇ ਕੋਲੇ ਵਲੌਗ ਪਹੁੰਚ ਜੂਗਾ 11 ਵਜੇ।